ਆ ਚਾਹ ਕਿੰਨੀ ਸ਼ਕੀਨੀ ਪੀਂਦਾ ਲੈ। ਹੋ ਜਾਂਦਾ ਐ ਵੱਢ ਵੀ ਨੇ।
ਆਇਆ ਕਿਰੇ ਹੁਣ ਹੋ ਗਏ ਰੇ।
ਲੋ ਜੀ, ਸਮਾਪਤੀ ਹੋ ਗਈ ਅੱਜ ਦੀ। ਚਲੋ ਇੱਕ ਦੋ। Hello guys, welcome back. I hope ਤੁਸੀਂ ਸਾਰੇ ਘੈਂਟ ਹੋਗੇ, ਆਪਾਂ ਵੀ ਘੈਂਟ ਆ ਤੇ
ਤਿਆਰ ਕਰੀ ਜਾਂਦਾ ਆ ਬੰਦਾ, ਜਵਾਕਾਂ ਨੂੰ ਦੱਸਣ ਲੱਗਾ।
ਜਵਾਕਾਂ ਡੋਰ ਖੋ ਦਿੰਦਾ ਹੈਗਾ।
ਹੋਰ
ਜੋਦੇ ਟੈਕਸੀ ਆਈ ਆ।
ਆ ਵੀ ਆ ਗਏ, ਕਹਿੰਦੇ ਕੋਠੇ ਚੜ ਗਏ ਪਿਛਲੀ ਵਾਰ ਵਾਲੇ, ਇਹਨਾਂ ਦਾ ਵੀ ਹੀਲਾ ਕਰਨਾ ਇਸ ਵਾਰ। ਆ ਜਿਹੜਾ ਪਤੰਗ ਚਾੜ ਰਿਹਾ ਟੋਪੀ ਜੀ ਵਾਲਾ। ਇੱਧਰ ਯੋਧੇ ਹੁਣੇ ਵੀ ਮੈਦਾਨ 'ਚ ਨੇ, ਹੁਣ ਨਜ਼ਾਰਾ ਆਉਣਾ।
ਹੱਥਾਂ 'ਚ ਵੇਚਿਆ ਪਾਉਣ ਨੂੰ ਆ ਜਾਂਦਾ ਜਦੀ ਹੋਵੇ।
ਇਹ ਜਿੰਨੇ ਨੇ ਆਲੇ ਦਾਲੇ ਸਾਰੇ ਹੀ ਰੋਂਡੀ ਨੇ।
ਪੈ ਗਏ ਲਪੇਟੇ, ਲਪੇਟੇ ਪੈ ਗਏ, ਲਪੇਟੇ ਪੈ ਗਏ।
ਚੱਲ।
ਚਲੋ ਜੀ ਲੋ।
ਦੂਜੇ ਰੋਡ, ਦੂਜੇ ਰੋਡ। ਆਹ ਵੱਡਾ ਲੀਡਰ ਬਣਦਾ ਸੀ ਚੂਹਾ।
ਐਵੇਂ
ਨਾ ਦੂਜੇ ਲੋਟ ਓਏ।
ਦੂਜੇ ਲੋਟ ਕਿਵੇਂ?
ਖੜ ਜੀ, ਖੜ ਜੀ, ਚੱਲ।
ਆ ਚੂਹਾ ਵੱਡਾ ਲੀਡਰ ਬਣਦਾ ਸੀ, ਕਹਿੰਦਾ ਸੌ ਪਤੰਗ ਲਿਆ ਸੀ ਅੰਮ੍ਰਿਤ ਵੜਤੇ, ਕਹਿੰਦਾ ਇਹਦੇ ਆ ਪਹਿਲੀ ਹੀ ਗਈ ਤੇਰੀ।
ਆ ਆ ਆ ਆ ਕੋਠੇ ਵਾਲੇ ਆਹ
ਇੱਧਰ ਜੂ ਮਰੀ ਜਾਂਦਾ।
ਅੱਜ ਰੋਣ ਲਾਉਣਾ ਚੂਹਾ ਧਾਗੇ ਨਾਲ ਹੀ।
ਲੁੱਕ ਗਿਆ, ਲੁੱਕ ਗਿਆ ਪਤੰਗ ਜੇ ਤੇ ਲਾਮਾ ਪਾਉਣ ਲੱਗਾ ਹੋਇਆ ਉਹ।
ਉਹ ਫੜ ਲਿਆ ਜਵਾਕ, ਅੱਜ ਜਵਾਕਾਂ ਦੀ ਉਹ ਆ ਜਾਂਦੀ।
ਹੋਰ ਡੋਰ ਫੜਨ ਦੇ ਚੱਕਰ 'ਚ ਕਿਸੇ ਹੋਰ ਦੀ ਆਪਦਾ ਹੀ ਪਤੰਗ ਛੱਡਤਾ। ਲੈ, ਇਹਦਾ ਬੰਦੇ ਹੀ ਇੰਨੇ ਦੀ ਬਚ ਗਿਆ।
ਕਮਲੇ ਹੋਏ ਫਿਰਦੇ ਨੇ ਯਾਰ।
ਹਾਂ, ਇੱਕ ਉਹ ਦੋ ਬੰਦੇ ਨੇ ਉਹਦਾ ਹੋ ਗਏ ਬੇਲੀ ਭਾਈ ਟਾਈਮ ਨਾਲ ਹੀ। ਇਹ ਬੰਦੇ ਜਿਹੜੇ ਉਹ ਪਿਆ ਉਹਨਾਂ ਦਾ ਗੱਟੂ ਤੁਸੀਂ ਦੇਖ ਸਕਦੇ ਹੋ, ਇਹਦਾ ਬੇਲੀ ਹੋ ਗਏ, ਸਲਾਹ ਕਰ ਰਹੇ ਨੇ ਹੁਣ ਇਹ। ਆਹ ਦੇ ਦੇਖੋ ਕੀ ਕਰ ਰਹੇ ਨੇ।
ਆਹ ਪਤੰਗ ਮੈਨੂੰ ਭੈੜ ਲੱਗਦੀ ਹੈ, ਅੰਦਰ ਨੂੰ ਪਤਾ ਨਹੀਂ ਕੀ ਕਰ ਜਾਂਦਾ। ਉਹ ਤੁਸੀਂ ਪਾਣੀ 'ਚ ਪਤੰਗ ਤਰਤਾ ਫਿਰ ਵੀ ਅੱਜ ਉਹ ਤੈਰ ਲਿਆਂਦਾ, ਫਿਰ ਪਾਣੀ 'ਚ ਕਾਹਤੋਂ ਤਰਤਾ? ਉੱਤੇ ਧਰਤਾ ਭਰਾ ਫੜ
ਅੱਗ ਬਹੁਤ ਹੈ।
ਸਾਡਾ ਵੀ ਕੋਲ ਦਾ ਪਤੰਗ ਹੋਰ ਆ।
ਉਧਰ ਪਰੀ ਪਈ ਹੋਵੇ।
ਆ ਇੱਕ ਹਾਲ 'ਚ ਫੜੂ, ਆ ਤੇਰੇ ਹਾਲ 'ਚ ਫੜੂ।
ਚੱਲ।
ਆਪਣੇ ਬਾਤ।
ਹਵਾ ਬਹੁਤ ਹੈ।
ਚੱਲਿਆ ਭਾਈ ਪਤੰਗ ਲੈਣਾ ਤਾਂ ਆ ਚੱਲਿਆ। ਮੂਰੇ ਦੇਖ ਲੈ, ਮੂਰੇ ਮੂਰੇ ਦੇਖੀ।
ਚੱਲ ਕੱਠੀ ਕਰੀ ਚੱਲ ਹੁਣ ਲੈ ਲਓ ਯੋ ਚੁਕਾਉਂਦੇ।
ਹੁਣ ਵੱਢਾਂਗੇ, ਹੁਣ ਵੱਢਾਂਗੇ, ਦੂਜੇ ਰੋਟ ਕਰ ਲੈ।
ਇਹ ਛੋਟਾ ਜਿਹਾ ਬਾਲ ਲੈ।
ਆ ਗਿਆ, ਆ ਗਿਆ।
ਹਵਾ ਵਾਲੀ, ਹਵਾ ਵਾਲੀ ਹੋਵੇ। ਯਾ ਪੀਲਾ ਹੈ ਕਿਹਦਾ ਪੀਲਾ ਆ? ਉਹ ਵੜਦਾ
ਚੱਲ ਵੇ,
ਉਹ ਡੋਰ ਖਿੱਚ ਲਈ, ਉਹ ਡੋਰ ਖਿੱਚ ਥੱਲੇ ਜਾਓ। ਚੱਲ ਚੱਲ ਲਾ ਲਾ ਪਤੰਗ ਜ਼ੋਰ ਘੱਟ ਕਰ ਹੁੰਦਾ ਉੱਪਰ ਦੀ ਆਵਾਜ਼ ਲੱਗ ਚੱਲ ਚੱਲ।
ਜਿਹੜਾ ਮਰਜ਼ੀ ਚਾੜ ਲਾ।
ਓਏ ਆ ਓਏ
ਇਹ ਖਾਉ ਯਾਰ, ਪਾਟੇ ਪੁੱਟੇ ਨਾ ਚਾੜੋ।
ਚੱਲ ਓਏ ਆਹੋ ਬੜਾ ਕਰਾ ਲਈ ਬਾਬਾ ਤੇਰੇ ਵਾਲਾ।
ਉਹ ਤਾਂ ਤੈਨੂੰ ਸੱਟ ਨਹੀਂ।
ਉਹ ਨਹੀਂ ਹੋਣਾ ਯਾਰ, ਬੜੀ ਤੇ ਇੱਕ ਵੀ ਨਹੀਂ ਹੈਗੀ ਤੁਹਾਡੇ ਕੋਲ।
ਤੂੰ ਪਤੰਗ ਲੈ ਕੇ ਜਾ।
ਉਹ ਪਤਾ ਹਵਾ ਵਾਲੀ ਆ ਯਾਰ।
ਹੁਰ ਹੁਰ ਹੋ ਗਈ ਅੱਜ ਤਾਂ ਹੁਰ। ਲਾ ਜਾ ਬਾਰਾਂ ਲਾ ਦੇ ਇਕੱਠੀ।
ਰਿਕਾਰਡ ਤੋੜ ਕੰਮ ਕੀਤਾ ਇਸ ਵਾਰ ਦਾ, ਰਿਕਾਰਡ ਤੋੜ।
ਓਏ ਫੇਰ ਉਹੀ ਚੱਕ ਲੈ ਤੂੰ ਵੱਡਾ ਪਤੰਗ ਸੈੱਟ ਕਰਨਾ ਯਾਰ ਆਪਾਂ ਨੇ, ਇਹਦੀ ਤੇ ਕੋਈ ਲਾਉਣੀ ਲਾ ਲਾ ਕੱਟ।
ਮਿਆਰ ਦੀ ਗੱਲ ਮੈਂ
ਉਹਦਾ ਨਰੀ ਢਿੱਲ ਗਈ ਉਹਦੇ ਵਾਲੀ ਤਾਂ
ਆ ਰੰਗ ਪਾਟਿਆ ਵਾ ਸੈੱਟ ਚੁੱਕ ਵੀ ਫੜਾ ਆਪਣਾ ਆ ਪੁੱਤ।
ਆ ਆ ਆ ਆ ਆਊਗਾ, ਆਉਂਦਾ, ਬਹੁਤ ਸਪੀਡ ਨਾਲ ਆਉਂਦਾ, ਬਹੁਤ ਸਪੀਡ ਨਾਲ ਆਉਂਦਾ, ਬਹੁਤ ਸਪੀਡ ਨਾਲ।
ਗੁਰੀ ਚੱਲ ਮਿਸ਼ਨ ਤੇ ਚੱਲ। ਉਹ ਪਤੰਗ ਲੁੱਟ ਲੋ ਹਲੇ ਵਧੀਆ ਰਹੋਗੇ।
ਉਹ ਲੁੱਟਣਾ ਆ ਕਿੰਨੇ ਪਏ ਨੇ ਪਤੰਗ ਦਾ ਦੋ ਬਣਾ ਤੁਸੀਂ ਤਿੰਨ ਦਰਜਨ ਪਤੰਗਾਂ ਦੀ ਪਈ ਆ।
ਓਏ ਜਿਹੜਾ ਕੋਲ ਆਉਂਦਾ ਉਹਨੂੰ ਚੱਲ ਕੋਈ ਨੀ, ਤਿੰਨ ਬ
ਮੀਂਹ ਆ ਗਿਆ।
ਆਹ ਆਉਂਦਾ ਮੀਂਹ ਆਇਆ। ਹਾਂ ਬੱਚਾ
ਆਹੋ ਕਿੱਥੇ ਆਪ ਸੁੱਤਾ ਪਿਆ, ਸੁੱਤਾ ਪਿਆ।
ਹਾਂ
ਆਹੋ
ਹੋ ਗਿਆ ਕੰਮ ਉਧਰ, ਪਤੰਗ ਫੜ ਲਿਆ, ਡੋਰ ਵੀ ਫੜ ਲਈ। ਆਹ ਗੁਰਵੀਰ ਨੇ ਗੱਟੂ ਭਰਤਾ ਸਾਰਾ, ਆ ਦੇਖ, ਦਿਖਾ ਓਏ। ਇਹ ਗੁਰਵੀਰ ਦੇ ਕਾਰਨਾਮੇ ਨੇ। ਆਹ ਦੇਖ ਚੱਲਦਾ ਕੰਮ ਐ। ਐ ਕਿਹਦੀ ਆ ਉਹ? ਤੇਜ ਵੀਰ ਨਹੀਂ ਹੈਗਾ ਇਹਦਾ, ਕੋਈ ਹੋਰ ਆ। ਬਹੁਤ ਔਖਾ ਸੀਗਾ ਇਹ। ਉਹ ਉਹ ਚਾੜ ਇਧਰੋਂ ਬਰੰਗ ਚਿੱਠੀ ਵਾਂਗੂ ਮੋੜਨ ਲੱਗ ਗਏ ਜੀ। ਆਹ ਇਧਰ ਆਉਣੋਂ ਹੀ ਹਟ ਗਏ, ਪੇਚੇ ਲਾਉਣੋਂ ਹੀ ਹਟ ਗਏ। ਲੈ ਪਾੜ ਗਿਆ ਪਤੰਗ। ਹਾਂ ਠੀਕ ਹੈ। ਆ ਭਜਾਤੇ ਸੀ ਆ ਕਾਸੀ ਇਹਦਾ ਭਜਾਤਾ ਸੀ ਇੱਥੋਂ ਭਜਾ। ਆ ਤੇਜ ਵੀਰ ਆ ਗਿਆ, ਇਹਨੂੰ ਮਸਾ ਚੜਿਆ ਇਹ ਤੋਂ। ਪਕੌੜੇ ਆ ਗਏ ਆਪਣੇ।
ਆਹ ਪਰੀ ਮਿਲ ਗਈ ਇਹਨੂੰ। ਉਹ ਲਾ ਲਓ ਇਹਨੂੰ। ਉਹ ਵੀਰੀ ਆ ਜਾ ਓਏ। ਉਹ ਡੇਢ ਘੰਟੇ ਬਾਅਦ ਪਤੰਗ ਚੜਿਆ ਚੂਹੇ ਦੇ ਇੱਥੋਂ, ਡੇਢ ਘੰਟੇ ਬਾਅਦ। ਉਹ ਫੇਰ ਡੇ ਪਿਆ ਉਹਨਾਂ ਦਾ। ਉਹ ਪਤੰਗ ਹੀ ਚੱਜ ਤੇ ਲਿਆਉਂਦੇ। ਕਾਸੀ ਨੇ ਵੜਤਾ, ਕਿਹੜਾ ਵੜਤਾ ਉਹ ਜਾਂਦਾ। ਕਾਸੀ ਖੁਸ਼ ਹੋ ਗਿਆ। ਪਤੰਗ ਤਾਂ ਬਹੁਤ ਪਏ ਨੇ ਆਪਣੇ ਕੋਲੇ। ਹਵਾ ਇੰਨੀ ਚੱਲ ਰਹੀ ਹੈ, ਪਤੰਗ ਸੈੱਟ ਨਹੀਂ ਆ ਰਿਹਾ, ਸਾਰਾ ਥੱਲੇ ਜਾਂਦਾ। ਜੇ ਬੜਾ ਪਤੰਗ ਚਾੜਦਾ ਉਹਦੀ ਖਿੱਚ ਇੰਨੀ ਹੋ ਜਾਣੀ ਆ ਵੀ ਉਹਨੇ। ਉਹ ਡਾਕਟਰ ਦੇ ਕੋਠੇ ਤੋਂ ਪਤੰਗ ਫਸ ਗਏ, ਇੱਕ ਆਹ ਪਿਆ, ਇੱਕ ਉੱਪਰ ਪਿਆ, ਇੱਕ ਥੱਲੇ ਪਿਆ। ਆਹ ਕਾਸੀ ਦਾ ਪਤੰਗ ਕੀ ਕਰਦਾ ਹੁੰਦਾ ਆ। ਤੇਜ ਵੀਰ ਦੇਖ, ਇਹਨਾਂ ਦੇ ਵਿੱਚ ਆ, ਦੇਖਦੇ ਆ ਵੀ ਕੀ ਕਰਦੇ ਨੇ ਹੁਣ। ਆਹ ਬਣਾ ਲਿਆ।
ਉੱਥੇ ਦੇਖੀ ਐ ਖੜਾ ਐ ਕਰਕੇ ਲੈ, ਐ ਖੜਾ ਉੱਥੇ ਐ ਕਰਕੇ ਸਾਲਾ।
ਪੈਰ ਪੂਜਾ ਕਟਾਇਆ, ਅੱਧੇ ਸਮੋਸੇ ਛੱਡੇ, ਅੱਧੇ ਲੱਡੂ ਛੱਡਿਆ ਇਹਦਾ ਬੰਦਾ।
ਕਿੱਥੇ?
ਪਰ ਹੁਣ ਚੰਡੀ।
ਲੋ ਜੀ, ਆਹ ਚੜਵਾਤਾ ਇੱਕ ਹੋਰ। ਤਿੰਨ ਪਤੰਗ ਆਪਣੇ ਵੱਡੇ ਗਏ ਰਹੇ ਸੀ, ਗਿਆਰਾਂ ਵੜਤੇ ਆਪਾਂ ਨੇ। ਆਹ ਪਤੰਗ ਹੁਣ ਇਹਨੂੰ ਸੈੱਟ ਕਰਨਾ। ਉਹ ਦੇਖੋ ਕੋਈ ਵੱਡ ਜਿਹੜੇ ਵੱਡੇ ਗਏ ਚੜਾ ਕੇ ਉੱਥੇ ਬੰਨੀ ਗਏ ਬੰਦੇ। ਆਹ ਚੜਾਇਆ ਹੁਣ ਸੈੱਟ। ਅਗਲੇ ਪਤੰਗ ਹੀ ਸੈੱਟ ਜੀ ਆ, ਕਿੰਨੇ ਪਾੜ ਗਏ। ਇੱਕ ਉਹ ਪਾੜਿਆ ਪਿਆ, ਕਿੰਨੇ ਥੱਲੇ ਪਿਆਲੇ ਪਏ ਨੇ। ਇੱਕ ਇਹਨਾਂ ਨੂੰ ਮੱਛਾ ਦੇਤਾ, ਇਹਨਾਂ ਨੇ ਚਾੜਤਾ। ਉਹ ਗੋਪੀ ਆਦਾ ਕਰ ਲਾ, ਜ਼ੂਮ ਤਾਂ ਘਟਾ ਲਾ, ਇੱਕ ਤੇ ਕਰ ਲਾ।
ਇੱਕ ਤੇ ਹੀ ਕਰਿਆ
ਇੱਧਰ ਪਤੰਗ ਵੱਢਿਆ ਵੀ ਗਿਆ।
ਹੋਈ ਜਾਂਦਾ ਇੱਕ।
ਓਏ ਇਹਨਾਂ ਨੂੰ ਕਹੀਂਗਾ ਮਾੜਾ ਜਿਹਾ ਪਰੇ ਰੱਖੋ ਯਾਰ।
ਉਹ ਪਰੇ ਰੱਖੋ ਬਈ ਪਤੰਗ। ਉਹ ਪੇਚਾ ਪੈ ਗਿਆ ਆਪਣੇ ਬੰਦਿਆਂ ਦਾ ਹੀ ਪੈ ਗਿਆ ਪੇਚਾ ਨਾ।
ਚੱਲ
ਹੋ ਮਰਿਆ ਚਲੇ।
ਅੱਜ ਧਾਗੇ ਦਾ ਰਾਜ ਹੈ
ਅੱਜ ਮੇਰੇ ਮਿੱਤਰੋ ਧਾਗੇ ਦਾ ਰਾਜ ਹੈ। ਇੱਧਰ ਬਲੌਗਰ ਲੱਗਿਆ ਹੋਇਆ। ਆਪਾਂ ਵੀਰੇ ਹੰਡਰਡ ਪਰਸੈਂਟ ਕਰਾਉਂਟਨ ਮਾਂਜਾ ਯੂਜ਼ ਕਰਦੇ ਆ, ਨੋ ਆਦਰ ਮਾਂਜਾ।
ਨਾ ਦਰਵਾਜ਼ਾ
ਚਲੋ ਜੀ, ਮਾਂਜਾ ਵੀਰੇ ਆਪਾਂ ਫੁੱਲ ਰੀਅਲ ਕੁਆਲਿਟੀ ਦਾ ਯੂਜ਼ ਕਰਦੇ ਆ। ਆਪਣੇ ਇੱਥੇ ਹੀ ਬਣਾਇਆ ਹੋਇਆ ਨਾ ਇਹ ਬਲੌਗਰ, ਇੱਥੇ ਹੀ ਬਣਾਇਆ ਹੋਇਆ,
ਹੈਂ ਉਹ ਬਣਿਆ ਬਣਾਇਆ ਲਿਆਦਾ ਭਰਾਵਾ।
ਬਣਿਆ ਬਣਾਇਆ ਲੈ ਕੇ ਆਂਦਾ ਭਾਈ। ਉਧਰ ਮੇਰੇ ਮਿੱਤਰੋ ਚੂਹਾ ਚੂਹਾ ਚੂਹੇ ਚੂਹਾ ਲੱਗ ਗਿਆ, ਚੂਹੇ ਦਾ ਡਿੱਗਿਆ।
ਓਏ ਕਿਹਦਾ ਹੀ ਪਿਆ ਯਾਰ ਹੈ?
ਆ ਦੋ ਆਪਣੇ ਖੜੇ ਨੇ ਟਾਈਗਰ,
ਆ ਆ ਗਿਆ ਇੱਕ
ਇੱਕ ਇੱਧਰ ਆ ਗਿਆ ਆਪਣੇ ਨਾਲ ਆ ਜਾਂਦਾ ਬਲੌਗਰ ਦੇ ਵਿੱਚ।
ਲਾਉਂਦੇ ਆ।
ਡੋਰ ਛੱਡ ਕੇ ਲਾ ਯਾਰ ਤੂੰ, ਐ ਡੋਰ ਕਿਉਂ ਨੀ ਛੱਡਦਾ?
ਉਹ ਡੋਰ ਹੁਣ ਉੱਧਰ ਦਾ ਆਵੇ, ਪਤੰਗ ਨਹੀਂ ਆਉਣਾ ਛੱਟੇਗਾ। ਉਹ ਦੇਖੀ ਉਹ ਕਿੰਨੀ ਸਪੀਡ ਦਾ ਉਹਦੇ ਵਿੱਚ ਲਾਉਣ ਨੂੰ।
ਉਹ ਕਾਸੀ ਹੋਣੀ ਤੜਕੇ ਦੇ ਵੜਾਉਂਦੇ ਹੀ ਨੇ, ਇਹਨਾਂ ਦਾ ਕੋਈ ਉਹ ਨਹੀਂ ਹੈਗਾ ਇਹਨਾਂ ਦਾ।
ਇਹਨਾਂ ਦਾ ਪੰਜਾਹ ਪਤੰਗ ਵਢਾ ਲਏ ਹੋਣਗੇ।
ਪੰਜਾਹ ਉਡਾ ਦੇ ਘਾਟੇ ਜੀ ਨੇ ਤਾਂ।
ਘਾਟੇ ਦੇ ਬੰਦ ਨੇ।
ਸ਼ੈਲੀ ਸ਼ੈਲੀ ਲੁੱਟ ਲਿਆ, ਲੁੱਟ ਲਿਆ, ਲੁੱਟ ਲਿਆ ਡੋਰ ਚੋਰ ਸ਼ੈਲੀ।
ਉਹ ਲੁੱਟ ਮਹਿਕਮਾ।
ਉਹ ਕੁੱਟੇ ਨਹੀਂ ਜਵਾਕ ਹੱਥ ਪਾਇਆ, ਉਹ ਤੇਜਾ ਪਤਾ ਨਹੀਂ ਕੀ ਲੈ ਕੇ ਆਇਆ।
ਉਹ ਤੂੰ ਬੱਚਣਾ ਬਚਾ ਲਈ।
ਪਿੱਛੇ ਦੋ ਆਪਣੇ ਯਾਰ ਨੇ ਮੇਰੇ ਮਿੱਤਰੋ, ਅਸਮਾਨ ਵਿਹਲੀ ਕਰਤਾ। ਉਹ ਕੁੱਟੇ ਨਹੀਂ ਜੋ।
ਪਛਾਣ ਨੂੰ ਆਈ ਜਾਂਦੇ ਹੋ। ਚੱਲ ਬਾਈ।
ਇਹਨਾਂ ਦਾ ਵੀ ਲਾ ਦੇ ਯਾਰ ਤਰਾਂ ਬਲੌਗਰ।
ਆਈ ਬਾਈ, ਉਹ ਬਚਣਾ ਬਚਾਈ, ਬਚਣਾ ਬਚਾਈ, ਬਚਣਾ ਬਚਾਈ। ਹਰਕਤ ਹੂੰ।
ਕੁੱਟੇ ਨਹੀਂ ਜਵਾਕ ਹੱਥ ਪਾਇਆ ਵੱਡੇ ਜਵਾਕ। ਬਲੌਗਰ ਕਿੰਨੇ ਦਾ ਲਿਆ ਸੀ? ਪਾਣੀ ਛੱਡਦਾ ਲਾ ਲਾ ਕੇ। ਓਏ ਹੁਣ ਜੱਸੀ ਕਰੋ।
ਮਹਿੰਗਾ ਤਾਂ ਤਿੰਨ ਕੁ ਸੌ ਦਾ ਹੀ ਆ, ਸਾਨੂੰ ਮਹਿੰਗਾ ਦੇਤਾ ਉਹਨੇ। ਓ ਯਾਰ ਕੀ ਆ, ਇਹਨਾਂ ਨੂੰ ਕਾਇਆ ਯਾਰ ਮਾੜਿਆ ਕਿ ਤੁਸੀਂ ਬੱਚੀ ਫਸੀ ਜਾਂਦੇ ਹੋ ਆ ਕੇ।
ਬਲੌਗਰ ਅੱਜ ਮੈਂ ਡਿੱਗ ਗਿਆ, ਬਾਹਰ ਹੀ ਡਿੱਗਾ ਦੇਖ।
ਇੱਧਰ ਜਾ
ਮੈਂ ਫਲੋ ਨੀਲੇ ਨਾਲ ਲਾ ਦੇ, ਲਾ ਦੇ ਨੀਲੇ ਨਾਲ।
ਓਏ ਲੱਗੇ। ਓਏ ਆ ਜੇ ਨੇ ਯਾਰ, ਨਾ ਤਾਂ ਸਾਨੂੰ ਚੱਜ ਨਾਲ ਪਤੰਗ ਚਾੜਨ ਦਿੱਤਾ, ਨਾ ਆਪ ਚਾੜਿਆ, ਸਾਰਾ ਸੱਤਿਆਨਾਸ਼ ਮਾਰਦਾ ਤੈਂ।
ਇੱਕ ਪਤੰਗ ਵੀ ਵੱਡਾ ਵੀ ਮਿਲਿਆ ਆ ਗਿਆ ਪਤੰਗ, ਡੋਰ ਗੁਰੀ ਡੋਰ ਆ ਲੈ ਡੋਰ।
ਜੋਦੇ ਕੀ।
ਆ ਜਾ ਕੇ ਹੁਣ ਹੋ ਗਏ ਰੇ।
ਬਲੋ ਤੂੰ ਵੀ ਉਹੀ ਬਣਾ ਲਿਆ।
ਮੈਂ ਤਾਂ ਯਾਰ ਆ ਤੁਸੀਂ ਵਿੱਚ ਦਾ ਫਸਾਈ ਜਾਂਦੇ ਹੋ ਥੋਤੋ ਆਪ ਵਾਲਾ ਚਾਹ ਇੱਥੋਂ।
ਮਰਜ਼ੀ ਆ ਤੁਹਾਡੀ।
ਨਾ ਹੁਣ ਅਸੀਂ ਚਾਹ ਵੀ ਤੈਨੂੰ ਪਾ ਕੇ ਦਈਏ। ਆ ਚਾਹ ਕਿੰਨੀ ਸ਼ਕੀਨੀ ਪੀਂਦਾ ਲੈ, ਇੱਕ ਕੱਸ ਚ ਦੇ ਲਿਆ ਤੇ ਕਿਹੜਾ ਯੋ ਯੋ ਹੂੰ ਪਾਰਸਲ ਮੰਗਾਇਆ ਸੀ।
ਜੋਯੋ।
ਪਾਰਸਲ ਮੰਗਾ ਲਵੇ।
ਆ ਚਾਹ ਹੀ ਬਹੁਤ ਸ਼ਕੀਨ ਨਾਲ ਪੀਂਦਾ ਲੈ, ਮੈਂ ਤਾਂ ਹੈਰਾਨ ਦੀ ਗੱਲ ਆ। ਲੈ ਦੇਖ ਓਏ, ਤੂੰ ਮੁੰਡਿਆਂ 'ਚ ਬੈਠਾ, ਰਿਸ਼ਤੇਦਾਰਾਂ 'ਚ ਨਹੀਂ ਬੈਠਾ। ਲੈ ਹੋ ਜਾਂਦਾ ਐ ਵੱਢਦੇ ਨੇ ਧਾਗੇ, ਐ ਵੱਢਦੇ ਨੇ ਇਹ। ਕਿਆ ਫੈਨ ਆ ਧਾਗੇ ਦਾ? ਇਹ ਬੇਵਕੂਫ ਨੇ ਜਿਹੜੇ ਦੂਜੀਆਂ ਡੋਰਾਂ ਨਾਲ ਚਾੜਦੇ ਨੇ ਪਤੰਗ।
ਉਹ ਚੱਲਦੀ ਰੀਚ ਨਹੀਂ।
ਧਾਗਾ ਧਾਗਾ ਹੀ ਆ। ਆ ਗੁਰਵੀਰ ਚਾੜੂ, ਗੁਰਵੀਰ ਦੇ ਵੀ ਛਿੱਟੀ ਇੱਕ। ਇਹਨੂੰ ਟੇਪ ਲਾਉਣਾ, ਇਹ ਹਵਾ ਬੜੀ ਜਾਂਦੀ ਹੈ।
ਉਹ ਦੱਸ ਕਿਹੜਾ ਬਣਦਾ ਈ ਡਾਨ ਨੀ ਬੱਲੀਏ, ਦੱਸ ਕਿਹੜਾ ਬਣਦਾ ਡਾਨ। ਵਾਹ ਜੀ ਵਾਹ, ਆ ਲੂਟ ਕਰ ਲੈਣ ਦੇ ਓਏ।
ਗੋਪੀ ਦਾ ਬਲ ਕਿੱਥੇ ਆ?
ਹਾਂ ਹਾਂ, ਹੁਣ ਠੀਕ ਆ।
ਹੋ ਗਿਆ।
ਲਾ ਪੇਚਾ ਨਾਲ
ਜੋਨ ਵੀ ਤਾਂ ਇੱਧਰ ਨੂੰ ਜਾਗਾ।
ਡੋਰ ਛੱਡ ਦੀ
ਪੇਚਾ ਲਾ ਦੂੰ।
ਇੱਕ ਹੋਰ ਕੋਚ ਸਾਹਿਬ ਜੀ ਆ ਗਏ।
ਆ ਪੂੰਛ ਆਉਂਦੀ ਆ, ਪੂੰਛ।
ਲਾ ਪੇਚਾ ਕਰਾਂਗੇ।
ਕੀ ਹੋ ਗਿਆ?
ਕੀ ਆ ਢਿੱਲ ਵੀ ਦੇਣੀ ਅਸੀਂ ਨੇ।
ਲਾ ਪੇਚਾ ਲਾ ਜਾ ਫਿਰ। ਲਾ ਪੇਚਾ ਫਿਰ।
ਫੋਨ ਨਾ ਥੱਲੇ ਕਰਦੀ। ਕਾ ਦੇਖੋ ਸਾਹਮਣਾ ਹੋਰ।
ਓਏ ਵਿਊ ਬੜਾ ਘੈਂਟ ਓਏ। ਸਹੀ ਗੱਲ ਆ ਓਏ। ਪਤੰਗ ਵਾਹ ਵਾਹ, ਇਹ ਪਤੰਗ ਹੀ ਦੇਖ। ਓ ਗੋਪੀ ਪਤੰਗ ਉਡਾ ਦੇ ਓਏ।
ਕਿੱਥੇ ਲਾਏ ਮੈਂ? ਓਏ ਉੱਧਰ ਦੇਖੋ।
ਇਹਦੇ ਬਟਾਊ ਦੇਖੀ, ਬਟਾਊ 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 ਦੇਖੀ, ਬਟਾਊ।
ਇੱਕ ਪਤੰਗ ਲੈਣਾ ਯਾਰ
ਆ ਲੈ ਜਾ ਬਿਠਾ ਦੇ ਨੂੰ,
ਇੱਥੋਂ ਨਹੀਂ ਕੱਟਣਾ, ਸੀ ਨਹੀਂ ਕੱਟਣਾ, ਖੜਿਆ ਉਹ
ਇਹ ਢਿੱਲਾ ਵਾਲਾ ਕਰ
ਲੈ ਜਾ ਲੈ ਜਾ ਚੁੱਪ ਕਰਕੇ।
ਅੱਗੇ ਵੀ ਨੇ ਬਣਾ ਲਿਆ।
ਦਰਦ ਕਰ ਆ ਕੀ ਕਰੀ ਜਾਂਦਾ
ਕਿਹੜਾ ਲੈ ਕਿੱਥੇ
ਤਾਏ ਦੇ ਘਰੇ।
ਚੂਹੇ ਡੋਰ ਛੱਡੇ, ਚੂਹਾ ਡੋਰ ਨਹੀਂ ਛੱਡਦਾ, ਇੱਥੇ ਹੀ ਗਏ ਡੋਰ ਛੱਡੋ।
ਹੋਰ ਲੈ ਜਾ, ਇੱਥੇ ਇਹੀ ਨਹੀਂ ਸਾਰੇ ਕੁਛ।
ਸਿਰ ਕੰਨੀ ਹੋਈ ਤੇ ਜ਼ੂਮ ਕਰ ਇਹਦੇ ਸਾਲੇ
ਹੜਦਾ ਕਿਵੇਂ ਲਾ ਕੀ ਆ?
ਓਏ ਖੜ ਜਾ, ਫੜੀ
ਆ ਸਿਰ ਕੱਢ। ਆ ਕੀ ਕਰ, ਆ ਕੀ ਕਰੀ ਜਾਂਦਾ?
ਹਾਂ, ਫਿਰ ਦੇਖ ਲਾ ਕਿੱਡਾ, ਫਿਰ ਦੇਖ ਡਾ
ਆ ਵੀਡੀਓ ਦੇਖਣ ਵਾਲੀ ਹੋਇਆ ਨਾ ਸਾਲੀ। ਉਹ ਦੋਟੀ ਤੋਂ ਜਿਹਾ ਲੱਗਦਾ ਹੈਗਾ। ਲੈ
ਟੈਕਸੀ। ਡੋਰ ਮੰਗਦਾ ਉਹ
ਨਾ ਬਣ।
ਡੋਰ ਵਿੱਚ ਰੌਲਾ ਪੈ ਗਿਆ, ਰੌਲਾ ਰੌਲਾ।
ਓਏ ਹੁਣ ਤਾਂ ਲਾ ਲਏ ਸਾਰਿਆਂ ਨੇ, ਹੁਣ ਤਾਂ ਫਿਨਿਸ਼ ਆ ਕੰਮ
ਹੁਣ ਤਾਂ ਕੰਮ ਨਿਬੜ ਗਿਆ।
ਗੋਪੀ ਚੂਹੇ ਦਾ ਵੜ ਦੇ ਓਏ।
ਹੁਣ।
ਕਿਹੜੀ ਆ ਜਿਹਦੇ ਨਾਲ ਚਾੜਦਾ? ਉਹ ਤਾਂ ਹਰਪ੍ਰੀਤ ਦੀ ਆ। ਓਏ ਇੱਧਰ ਦੇਖ, ਓਏ ਆਇਆ ਜੀ, ਤੇਜ਼ ਬਣਦਾ ਜੀ, ਤੇਜ਼ ਤੇਜ਼ ਬਣਦਾ ਜੀ, ਤੇਜ਼।
ਇੰਨਾ ਹੀ ਸੌਖਾ,
ਓਏ ਆ ਬੜੇ ਪਾਣੀ ਲੱਗੇ।
ਆ ਬਹੁਤ ਤੇਜ਼ ਬਣਦਾ ਸੀ।
ਇੰਨਾ ਹੀ ਸੌਖਾ।
ਕਿਹੜਾ ਹੈ?
ਆਪਦੇ ਜਣ ਦੇ ਨੂੰ ਐ ਹੋ ਗਿਆ ਵੀ ਗੱਲਾਂ ਮਾਰਦੇ ਨੇ।
ਓਏ ਇਹ ਤਾਂ ਵੱਡੇ ਹੀ ਨਹੀਂ, ਉਹੀ ਆ ਗਿਆ ਲੈ ਤੂੰ ਤਾਂ। ਰੀ ਫਰਿੱਜ ਦਾ ਹੀ ਆ ਗਿਆ ਲੈ।
ਉਹ ਗੋਪੀ ਦੇ ਲਾ ਤੇਰਾ ਗੋਪੀ ਦਾ ਡੱਬੂ
ਲੈਮਨ ਵੀ ਰੱਬਦਾ ਚੜਕਦਾ।
ਬਣਾ ਲੈ, ਐਂ ਲੋਡ ਕਰਦੇ ਅਸੀਂ।
ਆ ਇੱਧਰਲੇ ਕਿਸੇ ਘਰੇ ਕਰ ਜਾ, ਡੋਰ ਡੂਰ ਇਕੱਠੀ ਕਰ ਜਾ।
ਹੋਰ ਅੱਜ ਲੋਟ ਆਏ ਹੋਏ ਨੇ।
ਆ ਗਿਆ ਕਿਹੜਾ ਗਾ?
ਆ ਕੀ ਹੋ ਗਿਆ ਸੀ? ਵਾਹਿਗੁਰੂ ਜੀ ਕਾ।
ਗੋਪੀ ਦੁਬਾਰੇ ਕਹਦੇ
ਓਏ ਆ ਗਈ ਬੋਲੀ ਆ ਆ ਗਈ।
ਉਹ ਸਾਰਾ ਟੱਬਰ ਹੀ ਪੈ ਗਿਆ ਓਏ।
ਓਏ, ਇੱਕ ਅੱਧੇ ਨੂੰ ਐਲੀਮੀਨੇਟ ਕਰਦੇ, ਕੋਠੇ ਤੋਂ ਥੱਲੇ ਆਉਣ ਤੇ ਇੱਕ ਅੱਧੇ ਨੂੰ ਕੋਈ ਨਾ। ਮੋਦੀ ਵਿਚਾਲਾ ਦਾ ਚਾਚੇ ਦਾ ਨਹੀਂ ਪਤਾ ਕਿੰਨੀਆਂ ਫਿਰਦੇ ਨੇ।
ਆ ਨਾ ਬੱਬੇ,
ਅੱਜ ਮੈਂ ਮਾਰ ਲਗੇ ਦੇਖ ਰਿਹਾ ਲੱਗਣਾ।
ਨਾ ਬੱਬੇ,
ਪਤੰਗ ਫਾੜ ਦੇ ਕਾਸ਼ੀ, ਪਤੰਗ ਹੀ ਫਾੜ ਦੇ।
ਕਾਸੀ ਡੋਰ ਲੈ ਲਾ।
ਨਾ ਬੱਬੇ, ਨਾ ਨਾ।
ਲੈ ਗਿਆ ਕਾਸੀ, ਕਾਸੀ ਲੈ ਗਿਆ।
ਰਹਿ ਗਿਆ।
ਇਹਨਾਂ ਦਾ ਜ਼ੋਰ ਅੱਡ ਲੱਗਿਆ ਪਿਆ ਦਾ ਡੋਰ ਨੂੰ ਅੰਦਾ ਓਏ ਤਾਂ ਪਲਾਸਟਿਕ ਲੱਭਦੇ ਫਿਰੀ ਗਏ ਹੋ।
ਮੰਨ ਮੰਨ ਕੇ ਵੀ ਇੱਕ ਨੰਬਰ ਆ ਧਾਗਾ।
ਉਧਰ ਉਧਰ ਜੱਫੇ ਲੱਗਣਗੇ ਦਸ।
ਓ ਕਾਫੀ
ਉਹ ਤੋੜ ਦੇ।
ਦੋ ਟੁੱਟਦੀ ਨਹੀਂ।
ਉਹਦਾ ਪਤੰਗ ਹੀ ਨਹੀਂ ਛੱਟੇਗਾ। ਉਹ ਖੜ ਜਾ ਹਲਕਾ, ਇਹਨੂੰ ਹੌਲੀ ਦੇਣੇ ਕਰੀ। ਆ ਆ ਗਏ, ਆ ਗਏ, ਆ ਦੇ ਆ ਗਏ। ਹੁਣ ਅਸੀਂ ਕੰਮ ਬੰਦ ਕਰਤਾ, ਹੁਣ ਲੋਕ ਚੜਨ ਲੱਗ ਗਏ।
ਕਰਨੀਆਂ ਕਾਸ਼ੀ ਹੋਣੀ ਨੇ ਇਹ।
ਉਹ ਕੱਪੀ ਕਿਹਦੀ ਪਈ ਆ?
ਛੱਡ ਦੇ ਡੋਰ ਲਾ ਬੈਠਾ ਹੁੰਦਾ। ਡੋਰ ਛੱਡ ਕੇ ਬੈਠਾ।
ਉਹ ਤਾਂ ਉਧਰ ਛੱਪਣਾ ਪੇਚਾ ਲਾਉਣ ਲੱਗ ਗਿਆ।
ਇਹ ਜੈਸ ਨੂੰ ਕਹਿੰਦਾ ਹੁੰਦਾ ਮੈਨੂੰ ਇਹੀ ਸਭ ਤੋਂ ਵੱਡਾ ਉਹ ਲੱਗਦਾ।
ਉਹ ਜਾੜ ਗਿਆ ਗੁਰਦਾਰੇ 'ਚ।
ਇਹ ਵੀ ਛੱਡ ਦੇ ਡੋਰ ਜੀ।
ਉਹਦਾ ਪਤੰਗ ਫਸਾਊਗਾ ਬੰਦਾ ਉਹ ਵਾਲਾ ਤਾਂ। ਹੁਣ ਪਤੰਗ ਚੜਨ ਲੱਗ ਗਏ। ਕਿੱਥੇ ਆ
ਲੁੱਟੀ ਆ ਕਢਾਇਆ ਹੋਣਾ ਲੈ ਲੈ ਕੇ ਕਿੱਥੋਂ ਆਏ ਹੋ?
ਬੰਤੀ ਨੇਰੀ ਪਤੰਗਾਂ ਦੀ?
ਲਾਲਾ ਲੱਗ ਗਿਆ ਤਾਂ ਵਿੱਚ ਲੱਗ ਕੇ ਦੇਖ ਵਿੱਚ।
ਆ ਜਾ, ਤੇਰੇ ਰਖੜੇ ਛੱਡ ਦਾਂਗੇ ਹੁਣੀ।
ਚੱਲ ਚੱਲ ਚੱਲ। ਉਹ ਲੱਗ ਗਿਆ ਵਿੱਚ। ਲਾ ਕਿੱਥੇ ਲੱਗਾ?
ਉਹ ਲਾਊਗਾ।
ਅਰੇਗਾ ਬਈ ਚੱਲ ਗਏ।
ਉਹ ਮਗਰ ਆ ਦੇ ਜੀ ਵੀਰ, ਮਗਰ ਆ, ਇੱਥੇ ਧਰ ਕੇ ਲਾ। ਇਹ ਕਾਹ ਦੇ ਕਿੱਥੇ ਆ ਗਿਆ?
ਤੇਰੀ ਪਤੰਗ ਦੀ ਤੀਲ
ਉਹ ਇੱਥੇ ਜਾ ਕੇ ਬਣਾ ਲਿਆ। ਕਿੱਥੇ ਆ? ਕਿਹੜੀ ਰੀਲ?
ਬੜੇ ਜੀ।
ਲੁੱਟ ਖੋ ਕਰ ਰਹੀ, ਲੁੱਟ ਖੋ ਰਾਜੀ।
ਕਿਹਦੀ ਰੀਲ ਵੜ ਗਈ?
ਨਾ ਜੀ ਜਿਹੜਾ ਫੜਿਆ ਸੀ।
ਆ ਕਾਸੀ ਲੈ ਕੇ ਗਿਆ, ਲੈ ਕੇ ਗਿਆ ਸੀ ਪਤੰਗ। ਕਾਸੀ ਦੇਖੀ, ਉਹ ਦੇ ਕਾਸੀ ਖੜਾ।
ਕਿੱਥੇ ਇਹਦਾ ਉਹ ਡੋਰ ਹਰਪ੍ਰੀਤ ਵਾਲੀ ਜਾਮਣੀ ਆ।
ਓਏ ਓਏ ਅੱਖ ਤੇ ਇਕੱਠੀ ਕਰਦਾ ਅੱਖ ਤੇ ਕੇ।
ਆ ਉਹਦਾ ਉਹ ਨੇ।
ਓਏ ਕੋਈ ਜਵਾਕ ਵੀ ਪਤੰਗ
ਆਖਤਰ ਕਿੱਥੇ ਕਰਦਾ ਗੋਪੀ ਆ ਦੇਖ,
ਡੋਰ ਇਕੱਠੀ ਕਰ ਤੂੰ ਇੰਨੀ ਕਾ ਡੋਰ ਫੜ ਲਈ।
ਇਹਦਾ ਤਾਰ ਦੇ ਟੁੱਟਿਆ ਤਾਂ ਪਿਆ ਇਹ
ਵੇਚਾਂ ਪੈ ਨਹੀਂ ਅਸੀਂ ਤਾਂ ਫੜੀ ਇੱਥੇ।
ਆ ਦੇਖ ਆ ਫਿਰਦਾ।
ਤਾਂ ਘਰੇ ਲੈ ਗਿਆ
ਕੌਣ ਲੈ ਗਿਆ? ਓਏ ਆ ਇਹਨੂੰ ਹੁਣ ਸੁਰਤ ਆਈ ਆ ਮੁੰਡੇ ਨੂੰ।
ਮੈਂ ਡਰਦਾ ਹੂੰ ਮੈਂ ਪਤੰਗ ਗੋਪੀ ਆ ਕਰਦਾ।
ਗੋਪੀ ਦਾ ਉਹ ਖੜਾ।
ਬੜਾ ਕੋ ਡੰਡੀ ਆਈ ਆ ਗਈ ਤੇਰੇ ਵਾਲੀ ਕਿੱਥੇ ਨੇ?
ਉਹ ਮੈਂ ਲੋ ਜੀ ਸਮਾਪਤੀ ਹੋ ਗਈ, ਲ- ਕੂਕ ਮਾਰ ਦੋ। ਲੋ ਜੀ ਸਮਾਪਤੀ ਹੋ ਗਈ ਅੱਜ ਦੀ। ਚਲੋ ਇੱਕ ਦੋ ਤਿੰਨ ਜਾ ਕੇ ਮਚਾ ਦਿੰਦੇ। ਲੋ ਜੀ ਸਮਾਪਤੀ ਹੈ, ਸਮਾਨ ਇਕੱਠਾ ਹੋ ਗਿਆ। ਸਾਢੇ ਪੰਜ ਹੋ ਗਏ ਸ਼ਾਮ ਦੇ।
ਕਿੱਥੇ ਆ ਟੇਪ ਆ ਬਲੌਗਰ ਦੀ?
ਬਾਬਾ ਬੋਲਣ ਲੱਗ ਗਏ।
ਇਹਨੂੰ।